ਮੈਂ ਡਾਕਟਰ ਗੌਰਵ ਸਚਦੇਵਾ, ਮੈਂ ਪਾਸਟ ਵਾਈਸ ਪ੍ਰੈਜ਼ੀਡੈਂਟ ਹਾਂ ਲੋਧੀ ਕਲੱਬ ਦਾ and more than 2 decades ਤੋਂ ਅਸੀਂ ਮੈਂਬਰ ਹਾਂ ਇੱਥੇ। ਫਸਟ ਟਾਈਮ ਅਸੀਂ ਇਸ ਤਰ੍ਹਾਂ ਦੇਖ ਰਹੇ ਹਾਂ ਕਿ ਲੋਕਾਂ 'ਚ ਬੜਾ ਰੋਸ਼ ਹੈ ਕਿ ਵੀ 2 ਸਾਲ ਤੋਂ ਕੋਈ ਬੈਲੈਂਸ ਸ਼ੀਟ ਵੀ ਅਪਰੂਵ ਨਹੀਂ ਹੋਈ, ਪਰ ਬਹੁਤ ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਹੈਂਕੀ ਪੈਂਕੀ ਹੋਇਆ ਹੁੰਦਾ ਕਿ ਬਹੁਤ ਫਟਾਫਟ। ਹੁਣ ਸਤਲੁਜ ਕਲੱਬ ਦੇ ਵੀ ਮੈਂਬਰ ਹਾਂ ਮੈਂ, ਉੱਥੋਂ ਦਾ ਵੀ ਮੈਂਬਰ ਹਾਂ ਮੈਂ। ਸਤਲੁਜ ਕਲੱਬ ਦੇ ਵੀ AGM ਜਿਹੜੀ ਹੈ 28 ਤਰੀਕ ਨੂੰ ਹੋਈ ਹੈ ਤੇ ਹਾਲਾਂਕਿ ਉਹਨਾਂ ਦੇ 4 ਮਹੀਨੇ ਤੋਂ ਪੈਂਡਿੰਗ ਪਏ ਸੀਗੇ ਇਲੈਕਸ਼ਨ। ਇਹ ਨਹੀਂ ਕਿ ਜਲਦੀ ਸੀ ਕਿ ਫਟਾਫਟ ਜਿਹੜਾ ਹੈ ਇਹਨਾਂ ਨੇ, ਇਹਦੇ 'ਚ ਕੁਝ ਹੋਰ ਵੀ ਚੀਜ਼ਾਂ ਨੇ, ਮੈਂ ਨਹੀਂ ਕਹਿ ਰਿਹਾ, ਕੁਝ ਪਰਿਵਾਰਿਕ ਚੀਜ਼ਾਂ ਨੇ ਜੋ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਪ੍ਰੈਸ਼ਰ ਪਾ ਕੇ ਜਿਹੜਾ ਹੈ ਇਲੈਕਸ਼ਨ ਜਲਦੀ ਕਰਾਏ ਗਏ ਹੈ। ਸੋ ਮੇਰੀ ਮੈਂਬਰਸ ਨੂੰ ਅਪੀਲ ਹੈ ਕਿ ਸੋਚੋ, ਡਿਕਟੇਟਰਸ਼ਿਪ ਨੂੰ ਖਤਮ ਕਰਨ ਲਈ ਕਦੇ ਨਾ ਕਦੇ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਸੋ ਮੇਰੀ ਇਹੀ ਅਪੀਲ ਹੈ ਕਿ ਜਿਹੜੀ ਮਰਜ਼ੀ ਟੀਮ ਲੈ ਕੇ ਆਓ, ਪਰ ਟੀਮ ਇਹੋ ਜਿਹੀ ਲੈ ਕੇ ਆਓ ਜਿਹੜੀ ਟਰਾਂਸਪੇਰੈਂਟ ਹੋਵੇ, ਜਿਹੜੀ ਤੁਹਾਨੂੰ ਸਾਰਾ ਜਿਹੜਾ ਹੈ ਉਹ ਤੁਹਾਨੂੰ ਅਨਨੈਸੈਸਰੀ ਡਿਵੈਲਪਮੈਂਟ ਦਾ ਕੀ ਫਾਇਦਾ, ਇਹ ਬਣਾਤਾ, ਉਹ ਬਣਾਤਾ, ਕਲੱਬ ਘਾਟੇ ਜਾਈ ਜਾ ਰਿਹਾ। So I think you should be little